ਬੱਚੇ ਦੀ ਏਜ ਵੀ ਘੱਟ ਆ।
ਤੁਸੀਂ ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ ਪੁੱਤ, ਬੈਕ ਸਾਈਡ ਤੇ ਲੈ ਲਓ। ਮੈਂ ਨਾਲ ਨਵਾਂ ਕਾਨੂੰਨ ਆ ਗਿਆ, ਜਾਂ ਤੇ ਜਿਹੜੀ ਸਕੂਲ ਟਰਾਂਸਪੋਰਟ ਹੈ ਉੱਥੇ ਆਓ, ਜਾਂ ਤੁਹਾਡੇ ਪਾਪਾ ਛੱਡ ਕੇ ਜਾਣ, ਹਨਾ? ਤੁਸੀਂ ਵਹੀਕਲ ਨਹੀਂ ਚਲਾਉਣਾ। ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੇਟਾ ਕੋਈ ਵੀ ਬੱਚਾ ਵਹੀਕਲ ਨਹੀਂ ਚਲਾ ਸਕਦਾ। ਇਹ ਗੇਅਰ ਵਾਲਾ ਵਾ, ਵਿਦਆਊਟ ਗੇਅਰ ਨਹੀਂ, ਆਟੋ ਗੇਅਰ ਆ। ਹੈਂ, ਕੱਲ ਤੋਂ ਸ਼ੁਰੂ ਆ, ਠੀਕ ਹੈ ਨਾ? ਸ਼ੋਰ ਕਰਦੇ ਜੇ, ਯਕੀਨ ਦਿਵਾਉਂਦੇ ਜੇ ਕੱਲ ਤੋਂ ਨਹੀਂ ਚਲਾਓਗੇ ਤੇ ਅੱਜ ਵੀ ਨਾ ਚਲਾਉਂਦੇ ਹੈਂ। ਸੋਲਾਂ ਸਾਲ ਬਾਅਦ ਜਿਹੜਾ ਵਿਦਆਊਟ ਗੇਅਰ ਲਾਇਸੈਂਸ ਬਣਦਾ, ਉਹ 'ਚ ਪੰਜਾਹ ਸੀਸੀ ਤੱਕ ਅਸੀਂ ਚਲਾ ਸਕਦੇ ਹਾਂ ਇਲੈਕਟ੍ਰੀਕਲ ਬਾਈਕ, ਉਹ ਵੀ ਜਿਹੜੀ ਇਹ ਇਹ ਇੱਕ ਸੌ ਦਸ ਸੀਸੀ ਹੈ। ਨਾਲੇ ਪਤਾ ਇਹ ਜਿਹੜੀ ਹੈ ਨਾ, ਵਿਦਆਊਟ ਗੇਅਰ ਨਹੀਂ, ਆਟੋ ਗੇਅਰ ਆ। ਇਹਦੀ ਰੇਸ ਸਹੀ ਹੈ, ਕਿੰਨੀ ਜਲਦੀ ਪਿੱਕਅਪ ਫੜਦੀ ਹੈ, ਠੀਕ ਹੈ ਨਾ? ਕੱਲ ਤੋਂ ਨਹੀਂ ਲੈ ਕੇ ਆਉਣੀ ਤੇ ਜਿਹੜੀ ਦੂਜੀ ਵੀ ਜੇ ਆਉਣੀ ਹੈ ਇਲੈਕਟ੍ਰੀਕਲ ਬਾਈਕ ਲੈ ਕੇ, ਲਾਇਸੈਂਸ ਲੈ ਕੇ ਤੇ ਹੈਲਮਟ ਪਾ ਕੇ ਆਉਣੀ।
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਔਰ ਪ੍ਰੈਸ ਤੋਂ ਆਏ ਹੋਏ ਸਾਡੇ ਵੀਰ ਔਰ ਪਿਆਰੇ ਬੱਚੇ, ਗੁੱਡ ਮਾਰਨਿੰਗ। ਅੱਜ ਜਿਹੜਾ ਤੁਹਾਡੇ ਕੋਲ ਸਾਡਾ ਆਉਣ ਦਾ ਮਕਸਦ ਹੈ, ਕਿਉਂਕਿ ਇੱਕ ਜਿਹੜਾ ਕਾਨੂੰਨ ਨਵਾਂ ਚੱਲਿਆ, ਉਹਦੇ ਵਿੱਚ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਏਜ ਦੇ ਨੇ, ਉਹ ਅਸੀਂ ਤੁਹਾਨੂੰ ਉਸ ਵਾਸਤੇ ਡਿਸਕਸ ਕਰਨ ਵਾਸਤੇ ਆਏ ਹਾਂ ਕਿ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਵਾਲੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਪੱਚੀ ਹਜ਼ਾਰ ਰੁਪਇਆ ਫਾਈਨ ਤੇ ਤਿੰਨ ਸਾਲ ਦੀ ਜਿਹੜੀ ਉਹ ਕੈਦ ਹੋ ਸਕਦੀ ਹੈ। ਇਹ ਸਾਡਾ ਹਰੇਕ ਸਕੂਲ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ ਲਗਾ ਰਹੇ ਹਾਂ, ਸਕੂਲ ਪ੍ਰਬੰਧਕਾਂ ਦਾ ਨਾਲ ਵੀ, ਸਟੂਡੈਂਟ ਨਾਲ ਵੀ ਔਰ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਉਹਨਾਂ ਨਾਲ ਵੀ। ਔਰ ਸਾਡਾ ਬੜਾ ਵਧੀਆ ਇੱਕ ਸਾਨੂੰ ਇਹ ਪਲੇਟਫਾਰਮ ਦਿੱਤਾ ਪ੍ਰਿੰਸੀਪਲ ਸਾਹਿਬਾਂ ਨੇ, ਜਿਨ੍ਹਾਂ ਨੇ ਪੇਰੈਂਟਸ ਨੂੰ ਬੁਲਾ ਕੇ ਔਰ ਬੱਚਿਆਂ ਨਾਲ ਸਾਡੀ ਜਿਹੜੀ ਮੀਟਿੰਗ ਕਰਵਾਈ ਹੈ। ਇਹ ਜਿਹੜਾ ਕਾਨੂੰਨ ਹੈ, ਇਹ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਇਹਦੇ ਵਿੱਚ ਸੋਧ ਕਰਕੇ ਇਹਦਾ ਫਾਈਨ ਵਧਾਇਆ ਗਿਆ, ਇਹ 'ਚ ਸਦਾ ਸਜ਼ਾ ਦਾ ਜਿਹੜਾ ਆਪਸ਼ਨ ਜਿਹੜੀ ਵਧਾਈ ਗਈ ਆ। ਕਿਉਂ ਜੇ ਜਿਹੜੇ ਹੋ ਰਹੇ ਐਕਸੀਡੈਂਟ ਆ, ਜਿਸ ਤਰ੍ਹਾਂ ਕਿ ਛੋਟੇ ਬੱਚੇ ਆ, ਉਹਨਾਂ ਦੀ ਜਿੰਨੀ ਵੀ ਡੈਥ ਰੇਸ਼ੋ ਆ, ਉਹ ਪਿਛਲੇ ਪੰਜ ਸਾਲ ਸੱਤ ਸਾਲ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ। ਉਹਨੂੰ ਕੰਟਰੋਲ ਕਰਨ ਵਾਸਤੇ ਇੱਕ ਪੰਜਾਬ ਸਰਕਾਰ ਨੇ ਐਸ ਐਸ ਐਫ, ਇੱਕ ਰੋਡ ਸੇਫਟੀ ਵਾਸਤੇ ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਆ। ਤੇ ਉਹ ਕੀ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ, ਐਕਸੀਡੈਂਟ ਦੇ ਦੌਰਾਨ ਬੰਦਾ ਸੜਕ ਤੇ ਪਿਆ ਰਹਿੰਦਾ ਜਾਂ ਕੋਈ ਵੀ ਉਹਨੂੰ ਉਠਾਉਂਦਾ ਨਹੀਂ। ਲੋਕ ਡਰਦੇ ਨੇ ਕਿ ਸ਼ਾਇਦ ਵੀ ਇਹ ਸਾਡਾ ਪੁਲਿਸ ਦਾ ਇਨਵੈਸਟੀਗੇਸ਼ਨ ਜਿਹੜੀ ਆ ਉਹਦੇ ਵਿੱਚ ਸ਼ਾਮਲ ਨਾ ਕਰਨ ਜਾਂ ਸਾਨੂੰ ਪੁਲਿਸ ਪੁੱਛਗਿੱਛ ਨਾ ਕਰੇ। ਲੇਕਿਨ ਪੰਜਾਬ ਸਰਕਾਰ ਨੇ ਇੱਕ ਹੋਰ ਉਪਰਾਲਾ ਕੀਤਾ ਕਿ ਇਹ ਸਕੀਮ ਨੂੰ ਦਿੱਤਾ ਗਿਆ ਨਾਮ ਫਰਿਸ਼ਤੇ। ਫਰਿਸ਼ਤੇ ਕੌਣ ਹੋ ਸਕਦੇ ਆ? ਜੇ ਉਹ ਪਰਮਾਤਮਾ ਦੁਆਰਾ ਭੇਜੇ ਹੋਏ ਦੂਤ ਜੋ ਅੱਛਾ ਕੰਮ ਕਰਦੇ ਨੇ, ਕਿਸੇ ਦੀ ਜਾਨ ਬਚਾਉਂਦੇ ਨੇ ਔਰ ਉਹਨੂੰ ਜਲਦੀ ਹਸਪੀਟਲ ਲੈ ਕੇ ਜਾਂਦੇ ਨੇ। ਪਹਿਲਾ ਇੱਕ ਘੰਟਾ ਜਿਹੜਾ ਗੋਲਡਨ ਪੀਰੀਅਡ ਹੁੰਦਾ, ਉਸ ਦੌਰਾਨ ਜੇ ਉਹ ਜ਼ਖਮੀ ਹਾਦਸੇ ਵਿੱਚ ਜ਼ਖਮੀ ਹੋਏ ਇਨਸਾਨ ਨੂੰ ਕੋਈ ਹਸਪੀਟਲ ਲੈ ਜਾਂਦਾ, ਉਹਦੀ ਜਾਨ ਬਚ ਜਾਏ। ਪਿਛਲੇ ਆ ਚੌਂ ਪੰਜਾਂ ਮਹੀਨਿਆਂ ਦੇ ਵਿੱਚ ਸਾਡੀ ਜਿਹੜੀ ਡੈਥ ਰੇਸ਼ੋ ਆ, ਇਹਦੇ ਵਿੱਚ ਬੜੀ ਕਮੀ ਆਈ ਆ ਕਿ ਜਿਹੜੇ ਸਾਡੀਆਂ ਐਸ ਐਸ ਐਫ ਨੂੰ ਗੱਡੀਆਂ ਦਿੱਤੀਆਂ ਗਈਆਂ ਬਹੁਤ ਹੈਵੀ ਨੇ, ਉਹ ਟਰੱਕ ਨੂੰ ਖਿੱਚ ਕੇ ਜਾਂ ਗੱਡੀਆਂ ਆਪਸ ਵਿੱਚ ਐਕਸੀਡੈਂਟ ਹੋ ਜਾਂਦੀਆਂ, ਫਸ ਜਾਂਦੀਆਂ, ਉਹਨਾਂ ਵਾਸਤੇ ਸਪੈਸ਼ਲ ਕਟਰ ਦਿੱਤੇ। ਜਿਹੜਾ ਨਵਾਂ ਕਾਨੂੰਨ ਹੈ ਉਹਦੇ ਮੁਤਾਬਕ ਇੱਕ ਸੌ ਨੜਿਨਵੇਂ ਤੇ ਏ ਤੇ ਇੱਕ ਸੌ ਨੜਿਨਵੇਂ ਬੀ ਜਿਹੜੀ ਜਿਹੜੀ ਸੋਧ ਹੋਈ ਆ, ਉਹਦੇ ਸਬੰਧ ਵਿੱਚ ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਚੱਲਦੇ ਪਏ ਸੀ, ਜਿਨ੍ਹਾਂ ਦੀ ਬਦੌਲਤ ਸਾਡੇ ਅਲੈਗਜ਼ੈਂਡਰਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਸਾਡੀ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ, ਸਕੂਲ ਪ੍ਰਬੰਧਕਾਂ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਔਰ ਜਿਹੜੀ ਪੇਰੈਂਟਸ ਨਾਲ ਮੀਟਿੰਗ ਹੋਈ ਹੈ ਇਹ ਬੜੀ ਲਾਹੇਵੰਦ ਹੈ ਕਿ ਬੱਚਿਆਂ ਨੂੰ ਤੇ ਅਵੇਅਰ ਕਰ ਹੀ ਰਹੇ ਹਾਂ, ਨਾਲ ਉਹਨਾਂ ਦੇ ਪੇਰੈਂਟਸ ਨੂੰ ਕੀਤਾ ਜਾਵੇ। ਬਹੁਤ ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ, ਪੇਰੈਂਟਸ ਦਾ ਵੀ ਰੋਲ ਹੈ, ਸਕੂਲ ਦਾ ਵੀ ਰੋਲ ਹੈ, ਸਾਡੇ ਸਮਾਜ ਦਾ ਬੜਾ ਵੱਡਾ ਰੋਲ ਹੈ। ਅਸੀਂ ਇਹਨੂੰ ਕਿਸ ਤਰ੍ਹਾਂ ਘਟਾ ਸਕਦੇ ਹਾਂ? ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ। ਇਹ ਜਿਹੜਾ ਕਾਨੂੰਨ ਹੈ ਇਹਦੇ ਮੁਤਾਬਕ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਦੇ ਨੇ ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਅਤੇ ਜਿਹੜੀ ਇਹਦੇ ਵਿੱਚ ਸਜ਼ਾ ਵਾ ਮੇਨਟੇਨ ਕੀਤੀ ਗਈ ਉਹ ਕੀ ਕੀਤੀ ਗਈ ਹੈ, ਪੱਚੀ ਹਜ਼ਾਰ ਰੁਪਇਆ ਜੁਰਮਾਨਾ ਵਾ ਔਰ ਤਿੰਨ ਸਾਲ ਦੀ ਕੈਦ ਹੈ ਉਹਦੇ ਪੇਰੈਂਟਸ ਨੂੰ ਜਿਸ ਦਾ ਵਹੀਕਲ ਹੋਏਗਾ। ਵਹੀਕਲ ਚਾਹੇ ਉਹ ਚਾਚੇ ਦਾ ਹੋਏ, ਤਾਏ ਦਾ ਹੋਏ, ਮਾਮੇ ਦਾ ਹੋਵੇ ਜਾਂ ਦੋਸਤ ਦਾ ਹੋਵੇ ਜਾਂ ਕਿਸੇ ਗੁਆਂਢੀ ਦਾ ਹੋਵੇ, ਜਿਸ ਦਾ ਵੀ ਵਹੀਕਲ ਹੋਇਆ ਉਸ 'ਤੇ ਉਹ ਸਜ਼ਾ ਬਣਦੀ ਹੈ। ਅਤੇ ਅਸੀਂ ਇਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਨੁਸ਼ਾਸਨ ਦੇ ਪ੍ਰਸ਼ਾਸਨ ਦੇ ਨਾਲ ਆਪਾਂ ਮੇਲ ਮਿਲਾਪ ਕਰਕੇ ਲੋਕਾਂ ਦੇ ਜਿਹੜੇ ਰੂਲ ਹੈ, ਇਹ ਰੂਲ ਜਿਹੜੇ ਬਣੇ ਹੋਏ ਆ, ਇਹਨਾਂ ਨੂੰ ਅਪਲਾਈ ਕਰਨਾ, ਲੋਕਾਂ ਦੇ ਵਿੱਚ ਚੱਲਣਾ ਔਰ ਜਿਹੜਾ ਇਹ ਕਾਨੂੰਨ ਹੈ ਇਹਨੂੰ ਸਿਰੇ ਚੜ੍ਹਾਉਣ ਵਾਸਤੇ ਆਪਾਂ ਸਹਿਯੋਗ ਕਰਨਾ ਵਾ, ਪ੍ਰਸ਼ਾਸਨ ਦਾ ਵੀ ਕਰਨਾ ਵਾ ਅਤੇ ਆਪਣੇ ਆਪ ਦਾ ਵੀ ਕਰਨਾ ਅਤੇ ਆਪਣੇ ਬੱਚਿਆਂ ਦਾ ਵੀ ਕਰਨਾ ਅਤੇ ਬੱਚਿਆਂ ਦਾ ਗੁਆਂਢੀਆਂ ਦਾ ਵੀ ਕਰਨਾ। ਆਂਢ ਗੁਆਂਢ ਵਿੱਚ, ਮੁਹੱਲੇ ਵਿੱਚ ਇਹ ਜਿਹੜੀ ਹੈ ਇਹ ਚੱਲੀ ਜਾਂ ਲਹਿਰ ਚੱਲੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਜਿਹੜੀਆਂ ਹੋ ਰਹੀਆਂ ਮੌਤਾਂ ਇਹਨਾਂ ਦੀ ਗਿਣਤੀ ਘਟਾਈ ਜਾ ਸਕੇ ਅਤੇ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਦਾ ਇਸ ਵੇਲੇ ਪੜ੍ਹਨ ਵੱਲ ਫੋਕਸ ਹੋਣਾ ਚਾਹੀਦਾ, ਉਹ ਬੱਚਿਆਂ ਦਾ ਜਿਹੜਾ ਕਰੇਜ਼ ਵੱਧ ਰਿਹਾ, ਵੱਡੇ ਵੱਡੇ ਬਾਈਕਾਂ 'ਚ ਜਾਂ ਸਕੂਟਰਾਂ 'ਚ, ਮੋਟਰਸਾਈਕਲਾਂ 'ਚ, ਗੱਡੀਆਂ 'ਚ, ਉਹ ਘਟਾਇਆ ਜਾ ਸਕੇ।
ਸਰ, ਅੱਜ ਬੱਚਿਆਂ ਦਾ ਤੇ ਪਰਿਵਾਰ ਮੈਂਬਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਇਹ ਬਹੁਤ ਵੱਡਾ ਸਹਿਯੋਗ ਰਿਹਾ ਜੀ। ਅੱਜ ਵੇਖੋ, ਸਾਡੇ ਬੱਚਿਆਂ ਦੇ ਪੇਰੈਂਟਸ ਸਾਡੇ ਨਾਲ ਕੁਐਸਚਨ ਸਵਾਲ ਵੀ ਕੀਤੇ ਆ ਔਰ ਸਵਾਲਾਂ ਦੇ ਜਵਾਬ ਜਿਹੜੇ ਆ ਉਹਨਾਂ ਮੁਤਾਬਕ ਜਿਹੜੇ ਆ ਉਹ ਕੁਛ ਤੇ ਉਹ ਆਪ ਹੀ ਦੇ ਸਕਦੇ ਆ। ਜਿਹੜੇ ਸਵਾਲ ਕੁਛ ਬਣਦੇ ਹੋਣਗੇ, ਉਹ ਸਾਡੇ ਸੀਨੀਅਰ ਅਫਸਰਾਂ ਤੱਕ ਉਹ ਪਹੁੰਚਾਵਾਂਗੇ ਤੇ ਉਹਨਾਂ ਦੀ ਕੋਈ ਹੱਲ ਕੀਤਾ ਜਾ ਸਕਦਾ।
ਜਿਹੜੀ ਪੇਰੈਂਟਸ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਦਾ ਕਿਹੋ ਜਿਹਾ ਰਿਸਪੌਂਸ?
ਪੇਰੈਂਟਸ ਜਿਹੜੇ ਜੀ, ਵੈਸੇ ਤੇ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਨੇ। ਕੋਈ ਦੋ ਚਾਰ ਪਰਸੈਂਟ ਲੋਕ ਹੀ ਹੋਣਗੇ ਕਿ ਜਿਹੜੇ ਬੱਚਿਆਂ ਨੂੰ ਆਪਣੇ ਇਸ ਤਰ੍ਹਾਂ ਦੇ ਵੱਡੇ ਵੱਡੇ ਵਹੀਕਲ ਦੇ ਕੇ ਤੇ ਉਸ ਦੀ ਜਾਨ ਦਾ ਖੌਅ ਬਣ ਰਹੇ ਨੇ। ਅਸੀਂ ਉਸ ਬੱਚੇ ਦੀ ਜਾਨ ਸੇਫਟੀ ਜਿਹੜੀ ਆ, ਉਹ ਸਾਡੇ ਪਰਿਵਾਰ ਵਰਗੇ ਬੱਚੇ ਆ, ਸਾਡੇ ਬੱਚੇ ਆ, ਅਸੀਂ ਉਹਨਾਂ ਨੂੰ ਬਚਾਉਣਾ ਵਾ। ਬਚਾਉਣਾ ਕਿਸ ਤਰ੍ਹਾਂ ਵਾ? ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ। ਜੇ ਸਾਡੇ ਪੇਰੈਂਟਸ ਸਾਡਾ ਸਾਥ ਦੇਣਗੇ ਤੇ ਮੇਰਾ ਖਿਆਲ ਹੈ ਕਿ ਅੱਸੀ ਪਰਸੈਂਟ ਜਿਹੜੀ ਪ੍ਰੋਬਲਮ ਸੋਲਵ ਹੋ ਸਕਦੀ ਹੈ।
ਸਰ, ਪੇਰੈਂਟਸ ਨੇ ਕਿਹਾ ਕਿ ਕੁਛ ਇੱਥੇ ਬੱਚੇ ਨੇ ਛੁੱਟੀਆਂ ਦੀ ਸਟੰਟ ਵਗੈਰਾ ਵੀ ਕਰਦੇ ਆ।
ਬਹੁਤ ਸਾਰੇ ਪੇਰੈਂਟਸ ਦੇ ਇਹੋ ਹੀ ਆ ਕਿ ਸਾਡੇ ਬੱਚੇ ਪੜ੍ਹਨ ਗਏ ਨੇ, ਲੇਕਿਨ ਬੱਚਿਆਂ ਦਾ ਧਿਆਨ ਕਰਨ ਔਰ ਜਿਹੜੇ ਛੋਟੇ ਬੱਚੇ ਨੇ, ਨਾਬਾਲਗ ਜਿਹੜੇ ਅਠਾਰਾਂ ਸਾਲ ਤੋਂ ਘੱਟ ਵਾਲੇ ਨੇ, ਉਹ ਜਿਹੜੇ ਆ ਉਹ ਉਹਨਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ ਤਾਂ ਡਰਾਈਵਿੰਗ ਲਾਇਸੈਂਸ ਬਣਾ ਲੈਣ। ਜਿਨ੍ਹਾਂ ਦੇ ਛੋਟੇ ਲਰਨਿੰਗ ਲਾਇਸੈਂਸ ਬਣਨਾ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ, ਉਹ ਲਰਨਿੰਗ ਲਾਇਸੈਂਸ ਵਿੱਚ ਜਿਹੜੀ ਉਹ ਐਕਟਿਵਾ, ਸਕੂਟਰ, ਬਾਈਕ ਜਿਹੜੇ ਉਹ ਨਹੀਂ ਚੱਲਦੇ, ਉਹ 'ਚ ਸਿਰਫ ਪੰਜਾਹ ਸੀਸੀ ਉਹ ਜਿਹੜੇ ਬਾਈਕ ਉਹ ਚਲਾ ਸਕਦੇ ਆ।
ਸਰ, ਪਹਿਲਾਂ ਵੀ ਗਵਰਨਮੈਂਟ ਵੱਲੋਂ ਕਾਫੀ ਸਖਤ ਕਾਨੂੰਨ ਜਿਹੜੇ ਚੁੱਕੇ ਗਏ ਆ, ਪਰ ਅ, ਲੱਗਦਾ ਤੁਹਾਨੂੰ ਵੀ ਇਸ ਵਾਰ ਵੀ ਅਮਲ ਕਰਨਗੇ ਲੋਕ?
ਕਾਨੂੰਨ ਜੀ, ਇਹ ਕਾਨੂੰਨ ਤੇ ਪਹਿਲਾਂ ਆਲਰੇਡੀ ਸਾਡੇ ਪੰਜਾਬ ਇੰਡੀਆ ਵਿੱਚ ਚੱਲਦੇ ਪਏ ਨੇ। ਇਹ ਜਿਹੜੇ ਪੰਜਾਬ ਦੇ ਵਿੱਚ ਇਹਨੂੰ ਹੁਣ ਕੀਤੀ ਗਈ ਹੈ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀ ਸਾਡੀ ਮੌਤਾਂ, ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਹਾਦਸੇ ਦਾ ਕਾਰਨ ਬਣੀ ਆ। ਹਾਦਸੇ ਵਿੱਚ ਜਾਣੀ ਆਪਣੀਆਂ ਮੌਤਾਂ ਗਵਾ ਸਕ ਆਪਣੇ ਮੌਤਾਂ ਦੀ ਗਿਣਤੀ ਜਿਹੜੀ ਵੱਧ ਹੋਈ ਆ। ਉਸ ਮੌਤਾਂ ਦੀ ਗਿਣਤੀ ਨੂੰ ਘਟਾਉਣ ਵਾਸਤੇ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਔਰ ਕਿਤੇ ਨਾ ਕਿਤੇ ਪੇਰੈਂਟਸ ਵੀ ਚਿੰਤਤ ਨੇ ਇਸ ਗੱਲੋਂ ਕਿ ਸਾਡੇ ਬੱਚਿਆਂ ਵਿੱਚ ਜਿਹੜਾ ਦਿਨੋਂ ਦਿਨ ਵੱਡੇ ਆ ਮੋਟਰਸਾਈਕਲਾਂ ਦਾ ਕਰੇਜ ਵੱਧਦਾ ਜਾ ਰਿਹਾ, ਵੱਡੀਆਂ ਗੱਡੀਆਂ ਦਾ ਕਰੇਜ ਵੱਧਦਾ ਜਾ ਰਿਹਾ, ਉਹਨੂੰ ਕਿਤੇ ਕਿਤੇ ਠੱਲ ਪਏਗੀ। ਸਾਡੇ ਬਹੁਤ ਹੀ ਸਤਿਕਾਰ।
ਜਿਹੜੀ ਅੱਜ ਮੀਟਿੰਗ ਹੋਈ ਪੁਲਿਸ ਪ੍ਰਸ਼ਾਸਨ ਨਾਲ ਬੱਚਿਆਂ ਦੇ ਖਿਲਾਫ, ਕੀ ਮਾਮਲਾ?
मैं principal Alexandra school Missus Suman Ingles और आज हमारे यहाँ हमने एक सेमिनार अरेंज कराया जिसमें पेरेंट्स, अच्छे नंबर में पेरेंट्स एंड हमारे senior students class eight, nine, ten, eleven, twelve ने पार्टिसिपेट किया। इस सेमिनार में जो ट्रैफिक इंचार्ज मिस्टर दलजीत सिंह और उनकी टीम है, उन्होंने बच्चों को और पेरेंट्स को अवेयर कराया कि ये नया कानून क्या है और उसके क्या क्या कॉन्सिक्वेंसेस हैं। ये सब बच्चों को और पेरेंट्स को पता लगा और पेरेंट्स एंड बच्चे सबने इसको पॉजिटिवली एक्सेप्ट किया। सेकेंडली, उन्होंने ये बहुत इंपॉर्टेंट बात बताई कि अगर कोई बच्चा हर्ट हो गया या कोई पर्सन हर्ट हो गया रोड में, कोई प्रॉब्लम है, तो उसको हमको हेल्प करनी चाहिए और वो हेल्प करने के लिए हम हमें रिवॉर्ड किया जाएगा। तो ये बच्चों के लिए और पेरेंट्स के लिए और स्कूल के लिए एक बड़ी बात कही गई है। तो बच्चे ये नया कानून को फॉलो करने का, पेरेंट्स ने नए कानून को फॉलो करने का प्रॉमिस किया है। यहाँ पर हमारे स्कूल का मोटो है by love someone another. तो हमने अपने बच्चों को हमेशा सिखाया है कि प्यार के साथ सारी सोसाइटी को अपने सर्व करना है। Thank you.
जैसे मैम, मॉर्निंग टाइम देखा गया अभी अ, इस स्कूल में भी काफ़ी बच्चे आए हैं जो एटीन ईयर से अ, नीचे हैं, तो वो आप आपकी तरफ से कोई से कड़े कदम उठाए जा रहे हैं?
नहीं, हमारी तरफ से टोटल कड़े कदम है। हम उनको स्कूल में एंट्री नहीं कराते हैं, उनके व्हीकल बाहर रहते हैं, स्कूल में कोई ऐसी एंट्री नहीं है।
जी।
अ, ये आज से नहीं, ये स्टार्टिंग से हमारे यहाँ है कि कोई भी बच्चा जो लाइसेंस नहीं है वो अंदर व्हीकल नहीं रखेगा, स्कूल के अंदर एंटर नहीं एंटर नहीं करेगा।
मैम, कई बार देखा कि स्कूल के बच्चे जो आते हैं, अंडर एटीन रहते हैं, तो अगर उनको गेट पे जो सिक्योरिटी के लिए मैम है, जो कोई भी पर्सन है खड़ा, वो उनको रोकता है तो उनकी तरफ से बदमाशी भी दिखाई जाती है।
जी। हम्म
तो उसके लिए अ, कई बार हमने भी नोटिस किया है कि अ, वहाँ पे गेट कीपर जो रहते हैं, उनके साथ कोई भी खड़ा नहीं होता।
हम्म मेरी नर्स वहाँ खड़ी होती है, मेरे ड्राइवर वहाँ पे खड़े होते हैं और मेरे सुपरवाइज़र वहाँ पे खड़े होते हैं।
जो स्टूडेंट है, कहीं कहीं ना कहीं वो बदमाशी भी दिखाते हैं वहीं पे लगाना जो, तो उनके लिए आप क्या स्ट्रिक्टली एक्शन लेंगे?
नहीं, अब वो बच्चे हैं, उनको समझाना हमारा काम है। उनके पेरेंट्स को हम बुलाते हैं, उनके पेरेंट्स को गाइड करते हैं कि बच्चों को मॉरल वैल्यू सिखाइए। हम तो वैसे ही सिखाते हैं, तो बच्चे बहुत ज़्यादा नहीं करते, कभी कभी ऐसे कोई बच्चे करते हैं ऐसे। हम्म
कई पेरेंट्स भी जो गेट के आगे गाड़ी लगा करके अपने अ, स्टू- ब- बच्चों को लेने जाते हैं, आप उनके लिए क्या मैसेज देना चाहेंगे?
हम्म हम्म
आप उनको क्या कहना चाहेंगे?
उनको टाइम टू टाइम हम मैसेज देते रहते हैं, टाइम टू टाइम हम देते रहते हैं। उनको बताते हैं कि एक तो अपना स्पीड लिमिट रखो और गेट के आगे अ, अगर आप पार्क करते हो तो आपको ही नहीं, आप आपके बच्चे को नहीं, दूसरे बच्चे भी इफेक्टेड होंगे, तो आपके बच्चे भी होंगे साथ में।
ओके Okay ma'am.
जी।
ਇੱਕ ਸੈਕਿੰਡ।